ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆਪਣੇ ਚਾਚੇ ਹੁਣਾਂ ਦਾ ਘਰ ਆ। ਉਹ ਇੱਥੇ ਕੋਈ ਨਹੀਂ ਰਹਿੰਦਾ, ਸਾਰੇ ਗਏ ਹੋਏ ਆ ਬਾਹਰ, ਕੈਨੇਡਾ, ਇੰਗਲੈਂਡ। ਆਪਣਾ ਮੈਸੀ ਇੱਥੇ ਖੜ੍ਹਾ, ਆਪਣਾ ਸਮਾਨ ਸਮੂਨ ਪਿਆ ਹੁੰਦਾ। ਤੇ ਆਹ ਉਹਨਾਂ ਦੀ ਗੱਡੀ ਆ। ਇਹੋ ਜਿਹੇ ਐਵੇਂ ਘਰ ਆਪਣੇ ਕੋਲੇ ਬਹੁਤ ਆ ਖਾਲੀ। ਅੱਗੇ ਮੈਸੀ ਉੱਧਰ ਖੜ੍ਹਾ ਹੁੰਦੇ, ਹੁਣ ਜਿੱਦਣ ਦੀ ਗੱਡੀ ਆ ਗਈ ਫਿਰ ਔਖਾ ਹੋ ਜਾਂਦਾ ਘਰੇ ਸਮਾਨ ਦਾ, ਤਾਂ ਕਰਕੇ ਇਹਨੂੰ ਇੱਧਰ ਖੜ੍ਹਾਤਾ ਸੀ, ਫਿਰ ਥਾਰ ਉੱਧਰ ਲੱਗ ਜਾਂਦੀ ਆ। ਅੱਜ ਕਰਾਉਣਾ ਹੀ ਆ ਸਰਵਿਸ ਆਪਣੇ 6055 ਦੀ। ਸਮਾਨ ਲੈ ਕੇ ਆਂਦਾ ਸੀ ਸਾਰਾ ਫਾਰਮ ਟਰੈਕ ਦਾ। ਬਾਈ ਉਹਨਾਂ ਦੀ ਆਹ ਵਰਕਸ਼ਾਪ ਆ Jodhan ਅੱਡੇ ਤੇ। ਆਹ ਲੈ ਲਾ ਸਮਾਨ। ਅੱਜ ਦੇ ਲੋ ਖੜ੍ਹੇ ਆ ਮੈਸੀ, ਮੈਸੀ ਬਾਈ ਉਹਨਾਂ ਦੇ। ਮੈਂ ਕਿਹਾ ਮੈਸੀ ਦਾ ਬਾਈ ਸ਼ੌਕੀਨ ਆ। ਕੱਲ੍ਹ ਮੈਨੂੰ ਬਹੁਤ ਫੋਨ ਆਏ ਬੰਦਿਆਂ ਦੇ, ਕਹਿੰਦੇ ਬਾਈ ਦਾ ਨੰਬਰ। ਮੈਂ ਕਿਹਾ ਤੁਸੀਂ ਤੰਗ ਕਰ ਦੋਗੇ ਬਾਈ ਨੂੰ, ਰਹਿਣ ਦਿਓ। ਮੈਂ ਕਿਹਾ ਟਰੈਕਟਰ ਲੈ ਆਇਓ, ਜਿਹੜਾ ਕੰਮ ਕਰਾਉਣਾ ਉੱਥੇ ਹੋ ਜੂ। ਇਹਨੂੰ ਵਧੀਆ ਜਗ੍ਹਾ ਟੰਗੀਂ ਯਾਰ John Deere ਨੂੰ। ਉਹ ਦੇਖ ਲਾ ਕੇ ਇਹਦਾ ਮਹੀਨਾ ਕਿਹੜਾ ਚੱਲਦਾ? ਨੌਵਾਂ ਚੱਲਦਾ, ਨੌਵਾਂ ਮਹੀਨਾ। ਸਤੰਬਰ ਚੱਲਦਾ। ਇਹ ਆਪਣੇ ਵਾਲੇ ਦਾ ਕਿਹੜਾ ਬੈਰਿੰਗ ਖਰਾਬ ਸੀ ਪਤਾ? ਸੱਚ ਬੈਰਿੰਗ ਦਾ ਲੈ ਕੇ ਆਂਦਾ। ਉਹ ਮੁਗਲੈਲ ਆ, ਇਹਦਾ ਲੀਟਰ ਕੁ ਵੱਧ ਜਾਣਾ ਮੈਨੂੰ ਲੱਗਦਾ ਮੁਗਲੈਲ ਤੁਹਾਡਾ। ਠੀਕ ਨਹੀਂ? 12 ਵਾ। 10 ਇੰਜਣ ਚ। ਆਹ ਦੇ, ਉਹ ਬੈਰਿੰਗ ਟੁੱਟਿਆ ਬਈ। ਸ਼ਾਫਟ ਵਾਲਾ। ਤਾਂ ਹੀ ਆਵਾਜ਼ ਕਰਦਾ ਸੀ। ਇਹ ਬਾਈ ਹੁਣੀ ਮੈਸੀਆਂ ਦੇ ਬਾਹਲੇ ਉਹ ਆ। ਮੈਸੀ ਦਾ ਬਾਈ ਕੰਮ ਬਾਹਲਾ ਕਰਦਾ।
ਤਾਂ ਇਹਦਾ ਬੈਰਿੰਗ ਟੁੱਟਿਆ ਥੱਲੇ ਵਾਲਾ ਹਨਾ, ਤੇ ਇੱਕ ਇਹਦੇ ਲੈਫਟ 'ਚ ਪ੍ਰੋਬਲਮ ਸੀਗੀ, ਉਹ ਕਰਵਾਉਣੀ ਆ, ਠੀਕ ਆ। ਤੇ ਨੰਬਰ 2 ਤੇ ਫਿਰ ਇਹਦੇ ਰਿਮ ਰੰਗ ਕਰਾਉਣੇ ਆ ਚਾਰੇ ਹਨਾ। ਫਿਰ ਹਿੱਸੇ ਤੋਂ ਰੰਗ ਰੁੰਗ ਲਿਆ ਹੋਇਆ, ਉਹ ਕਰਵਾਉਣਾ ਤੇ ਉਹ ਸਾਰਾ ਕੁਝ ਕਰਵਾਉਣਾ। ਇਹ Jodhan ਬਾਜ਼ਾਰ ਦੇ ਵਿੱਚ ਆ, ਸ੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਦੇ ਸਾਹਮਣੇ ਦੀ ਰਾਹ ਜਾਂਦਾ ਉੱਥੇ ਆ। ਇਹਦਾ ਕੰਮ ਪਹਿਲਾਂ ਹੁਣ ਨਾ ਰਿਮ ਰੰਗ ਤਾਂ ਕਰਵਾਉਣੇ ਆ ਵੀ ਯਾਰ ਸੋਹਣੇ ਨਹੀਂ ਲੱਗਦੇ ਉਹ ਨਾ, ਬਹੁਤ ਭੈੜੇ ਲੱਗਦੇ ਆ ਰਿਮ। ਸ਼ੋਅ ਤੋਂ ਟਰੈਕਟਰ ਨਵਾਂ ਲੱਗਦਾ ਵੀ ਸ਼ੋਅ ਸ਼ੂ ਵਾਲਾ ਰੰਗ ਤਾਂ ਪੂਰਾ ਵਧੀਆ ਪਿਆ ਤੇ ਰਿਮਾਂ ਵਾਲਾ ਰੰਗ ਬੇਕਾਰ ਹੋਇਆ ਪਿਆ, ਤਾਂ ਕਰਕੇ ਹੈਗਾ ਕਿ ਉਹ ਕਰਵਾ ਦਈਏ ਰਿਮਾਂ ਦਾ ਰੰਗ ਵੀ ਨਾ, ਤੇ ਉਹ ਹੋ ਜੂ ਰੰਗ, ਚਲੋ ਵਧੀਆ ਰਹੂਗਾ ਫਿਰ, ਸੋਹਣਾ ਬਣ ਜੂ ਟਰੈਕਟਰ, ਟੋਰੀ ਬਣ ਜੂਗਾ, ਤਾਂ ਕਰਵਾਉਣਾ ਆਪਾਂ ਰਿਮਾਂ ਤੇ ਰੰਗ। ਨਾ ਉਹ ਟਰੈਕਟਰ ਮੇਰੇ ਸਾਰੇ ਗੱਡੀਆਂ 'ਚ ਲਾਏ ਹੋਏ ਆ, ਆਪਣੇ ਥਾਰ 'ਚ ਵੀ ਲੱਗਿਆ ਹੋਇਆ, ਨੋਵਾ ਹੁੰਦੀ ਸੀ ਉਹ 'ਚ ਵੀ ਲਾਇਆ ਹੋਇਆ ਸੀਗਾ, ਤੇ ਟਰੈਕਟਰ ਮੇਰੇ ਕੋਲ ਸੀਗਾ ਤੇ ਉਹ ਹੁਣ ਆਪਾਂ ਇਹਦੇ ਉੱਤੇ ਫਿੱਟ ਕਰਾਉਂਦੇ ਆ। ਆ ਵੀਰਾ ਨਾ ਬਹੁਤ ਵਧੀਆ ਫਿਟਿੰਗ ਕਰਦਾ ਇੱਥੇ ਆ ਇਹਨਾਂ ਦਾ, ਦੇਖੋ FCB ਲੁਧਿਆਣੇ ਆ ਇਹਨਾਂ ਦਾ ਸ਼ਾਪ, ਇੱਥੇ ਦੁੱਗਰੀ ਰੋਡ ਤੇ ਆ, ਜਿੱਥੇ ਅਸੈਸਰੀ ਦਾ ਮਾਰਕੀਟ ਆ ਨਾ ਕਾਰ ਦੀ, ਉੱਥੇ FCB ਵਾਲਿਆਂ ਦੇ। ਤੇ ਇਹਦੇ ਵੀਰ ਕੋਲ ਸਾਰਾ ਕੰਮ ਆਪ ਹੀ ਕਰਦੇ ਆ, ਪਲੇਟਾਂ ਕਟਵਾ ਲਓ, ਲੋਗੋ ਬਣਵਾ ਲਓ, ਕੱਚ ਦੀਆਂ ਪਲੇਟਾਂ 'ਚ ਲੋਗੋ ਬਣਵਾ ਲਓ, ਜਿਹੜਾ ਕੁਛ ਮਰਜ਼ੀ ਕਰਾ ਲਓ, ਇੱਥੇ ਹੀ ਕਰਦੇ ਆ ਹਨਾ। ਤੇ ਉਹ ਹੁਣ ਆਪਾਂ ਇੱਥੇ ਫਿੱਟ ਕਰਾਉਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਜਦੋਂ ਫਿੱਟ ਹੋਊਗਾ। ਦੇਖਿਓ ਸੋਹਣਾ ਬਹੁਤ ਲੱਗਦਾ ਇਹ ਟਰੈਕਟਰ, ਇਹ 50-75 ਟਰੈਕਟਰ ਨਾ ਮਿਲਦਾ ਹੀ ਨਹੀਂ ਹੈਗਾ। ਜੀ ਵੀਰੇ ਆਪਾਂ ਕਰਤਾ ਟਰੈਕਟਰ ਫਿੱਟ। ਇਹਦੇ ਨਾ ਇੱਥੇ ਲੋਟ ਨਹੀਂ ਆਉਂਦਾ ਸੀਗਾ ਕਿਉਂਕਿ ਇਹਦਾ ਨਾ ਇੱਥੋਂ ਡੈਸ਼ਬੋਰਡ ਜਿਹਾ ਵਧੀਆ ਨਹੀਂ, ਤੇ ਫਿਰ ਆਪਾਂ ਉਹ ਖੂੰਜੇ 'ਚ ਪਾਰ ਕਰਕੇ ਖੜਾਤਾ। ਦੇਖੋ ਤਾਂ ਕਿਵੇਂ ਲੱਗਦਾ, ਕੈਮ ਲੱਗਦਾ ਨਾ। ਇਹਦੀ ਟੌਰ ਹੀ ਵੱਖਰੀ ਹੈ ਟਰੈਕਟਰ ਦੀ। ਆ ਟਰੈਕਟਰ ਤਾਂ ਇਹਦਾ ਮਾਡਲ ਹੋਰ ਵੀ ਬਥੇਰੇ ਮਿਲਦੇ ਆ ਇਹਦੇ ਟਰੈਕਟਰਾਂ ਏਜੰਸੀਆਂ 'ਚੋਂ, ਜਿਹੜੇ ਉਹ ਦੂਜੇ ਪਤਲੇ ਟਾਇਰਾਂ ਵਾਲੇ ਟੂ ਵੀਲ ਟਰੈਕਟਰ ਦੇ, ਪਰ ਇਹ ਖੜਾ ਅੱਡ ਹੀ ਖੜਾ ਟੌਰ ਹੀ ਲੱਗਦਾ। ਦੇਖੋ ਕਿੰਨਾ ਸੋਹਣਾ ਲੱਗਦਾ। ਠੀਕ ਹੋਈ ਹੋਈ ਹੈ ਨਾ ਪਾਰਕਿੰਗ ਪੂਰੀ ਕੈਮ। ਕਿਉਂ ਉਹ ਖੜਾਤਾ ਖੁੰਝੇ 'ਚ। ਇੱਕ ਨਾ ਪਤਾ ਨਹੀਂ ਕਈ ਵੀਰ ਖੇਤੀ ਨਹੀਂ ਕਰਦੇ, ਕਈ ਵੀਰ ਖੇਤੀ ਨਹੀਂ ਕਰਦੇ ਜਾਂ ਕੀ ਆ ਹਨਾ, ਮੈਨੂੰ ਸਮਝ ਨਹੀਂ ਹੈਗੀ ਕਿ ਕੱਲ੍ਹ ਨਾ ਮੈਨੂੰ ਇੰਸਟਾਗ੍ਰਾਮ 'ਤੇ ਦੋ ਤਿੰਨ ਜਾਣਿਆਂ ਦੇ ਮੈਸੇਜ ਆਏ ਹਨਾ ਕਿ ਵੀਰੇ ਤੁਸੀਂ ਜ਼ਹਿਰ ਪਾਈ ਜਾਂਦੇ ਹੋ ਖੱਤਿਆਂ ਦੇ ਵਿੱਚ, ਜ਼ਹਿਰ ਨੂੰ ਪ੍ਰਮੋਟ ਕਰਦਾ ਤੂੰ। ਅੱਛਾ, ਮੈਂ ਕਿਹਾ ਯਾਰ ਵੀ ਜਿਹੜੀ, ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਹਾਂ ਵੀਰੇ ਵੀ ਸਾਡਾ ਜ਼ਹਿਰ ਪਾਉਣ ਬਿਨਾਂ ਸਰਦਾ ਨਹੀਂ ਹੈਗਾ, ਵੀ ਸਾਨੂੰ ਪਾਉਣੀ ਪੈਂਦੀ ਆ। ਤੇ ਇੱਕ ਨੇ ਲਿਖਿਆ ਵੀ ਤੂੰ ਕੰਪਨੀਆਂ ਦੀ ਮਸ਼ਹੂਰੀ ਕਰਦਾ। ਤਾਂ ਮੈਂ ਦੱਸੋ ਹੁਣ ਜੇ ਆਉਣ ਤੁਸੀਂ ਜਿਹੜੇ ਬੰਦੇ ਨੂੰ ਮਰਜ਼ੀ ਕਾਲ ਕਰਕੇ ਪੁੱਛ ਲਓ ਵੀ ਆਪਾਂ ਕਿਹੜਾ ਉਹਨਾਂ ਤੋਂ ਪੈਸੇ ਲਏ ਆ ਵੀ ਕੰਪਨੀਆਂ ਦੀ ਮਸ਼ਹੂਰੀ ਕਰਨ ਦੇ, ਵੀ ਜਾਂ ਤਾਂ ਆਪਾਂ ਪੈਸੇ ਲਏ ਹੁਣ ਫਿਰ ਤਾਂ ਆਪਾਂ ਮੰਨਿਆ ਹਨਾ ਕਿ ਜਿੱਦਾਂ ਦਾ ਵੀ ਹੈਗਾ ਆਪਾਂ ਉਹ ਕਰਦੇ ਆ ਹਨਾ ਆਪਦਾ ਕੰਮ ਹਨਾ, ਵੀ ਚਲੋ ਠੀਕ ਆ ਸਾਰੇ ਵੀਰਾਂ ਨੂੰ। ਮੈਨੂੰ ਜਿੰਨੀ ਕੁ ਮੈਨੂੰ ਨੌਲੇਜ ਤਾਂ ਕੋਈ ਹੈ ਨਹੀਂ, ਆਪਾਂ ਕਹਿੰਦੇ ਵੀ ਮੈਨੂੰ ਨੌਲੇਜ ਆ ਹਨਾ, ਕਿ ਆਪਾਂ ਤਾਂ ਉਹ ਕਰਦੇ ਆ ਜਿਹੜੀ ਦਵਾਈ ਮੈਂ ਪਾਉਣਾ ਉਹ ਆਪਾਂ ਦੱਸ ਦਿੰਦੇ ਵੀ ਵੀਰੇ ਮੈਂ ਆਹ ਪਾਈ। ਆਪਾਂ ਕਿਹੜਾ ਵੀਰੇ ਉਹਦੇ ਵਿੱਚ ਆਪਾਂ ਪੈਸੇ ਲੈਂਦੇ ਆ ਜਾਂ ਕਿਤੇ ਹੋਰ। ਮੈਂ ਤਾਂ ਇਹ ਗੱਲ ਤਾਂ ਮੈਂ ਕਦੀ ਕਿਹਾ ਹੀ ਨਹੀਂ, ਕਹਿੰਦਾ ਹੀ ਨਹੀਂ ਵੀ ਮੈਨੂੰ ਕੋਈ ਨੌਲੇਜ ਆ ਜਾਂ ਕੁਛ ਹੋਰ ਆ। ਬਸ ਮੈਂ ਤਾਂ ਉਹੀ ਵੀਡੀਓ, ਉਹ ਵੀਡੀਓ ਪਾ ਦਿੰਦਾ ਜਿਹੜੀ ਚੀਜ਼ ਮੈਂ ਕਰਦਾ ਵਾਂ, ਠੀਕ ਨੀ। ਮੈਂ ਕੁਛ ਨਵਾਂ ਨਹੀਂ ਕਰਦਾ, ਕੋਈ ਐਕਸਟਰਾ ਨਹੀਂ ਕਰਦਾ, ਨਾ ਮੈਂ ਇਹ ਗੱਲ ਕਦੀ ਕਹੀ ਆ ਵੀ ਮੈਨੂੰ ਨੌਲੇਜ ਆ ਵੀ ਕਿਸੇ ਵੀ ਚੀਜ਼ ਦੀ। ਆਪਾਂ ਤਾਂ ਇਹ ਕਹਿੰਦੇ ਵੀ ਜੋ ਮੈਂ ਆਪਦੀ ਫਸਲ 'ਤੇ ਕਰਦਾ ਮੈਂ ਤਾਂ ਤੁਹਾਨੂੰ ਉਹ ਦਿਖਾ ਦਿੰਦਾ। ਤੁਹਾਡਾ ਕਿਸੇ ਵੀ ਵੀਰ ਦਾ ਜੀਅ ਕਰਦਾ ਕਰਨ ਦਾ ਕਰੋ, ਨਹੀਂ ਜੀਅ ਕਰਦਾ ਤਾਂ ਵੀਰੇ ਕੋਈ ਦਿੱਕਤ ਨਹੀਂ ਹੈ ਨਾ। ਆਪਾਂ ਕਿਹੜਾ ਕਿਸੇ, ਮੈਨੂੰ ਕਿਹੜਾ ਯਾਰ ਕਿਸੇ ਤੋਂ ਆਪਾਂ ਪੈਸੇ ਲੈਣੇ ਆ ਜਾਂ ਮੈਨੂੰ ਪੈਸੇ ਦੇਣੇ ਆ ਵੀ ਜੇ ਲੋਕ ਜ਼ਿਆਦਾ ਕਰਨਗੇ ਜਾਂ ਤਾਂ ਜ਼ਿਆਦਾ ਕਰਨ ਹੈ ਨਾ। ਤੇ ਆਪਾਂ ਨੂੰ ਨਹੀਂ ਇਸ ਚੀਜ਼ ਦੀ ਮਤਲਬ ਹੈ ਨਾ। ਤੇ ਆਪਾਂ ਤਾਂ ਕਦੇ ਤੋਂ ਕਿਸੇ ਤੋਂ 1 ਰੁਪਈਆ ਤੱਕ ਦਾ ਕਦੇ ਉਹ ਨਹੀਂ ਕਰਿਆ ਵੀ ਹਾਂ ਯਾਰ ਭਰਾਵਾ ਤੂੰ ਆਹ ਕਰ ਦੇ ਅਸੀਂ ਤੇਰੇ ਆਹ ਕਰ ਦਾਂਗੇ, ਨਾ, ਮਤਲਬ ਨਹੀਂ ਹੈ। ਵੀਡੀਓ ਤੱਕ ਤਾਂ ਮੈਂ ਕਦੇ ਕਿਸੇ ਕੋਲ ਜ਼ਿਕਰ ਤੱਕ ਵੀ ਨਹੀਂ ਕਰਦਾ ਵੀ ਕਦੇ ਵੀ ਮੈਂ ਵੀਡੀਓ ਬਣਾਉਣਾ, ਜਦੋਂ ਵੀ ਚਾਹੇ ਨਵੇਂ ਬੰਦੇ ਨੂੰ ਵੀ ਬਣਾ, ਮੈਂ ਵੀਡੀਓ ਦਾ ਤਾਂ ਜ਼ਿਕਰ ਵੀ ਨਹੀਂ ਕਰਦਾ ਕਿਸੇ ਕੋਲ ਵੀ ਮੈਂ ਭਾਈ ਵੀਡੀਓ ਬਣਾਉਣਾ, ਤੇਰੀ ਵੀਡੀਓ ਬਣਾਉਂਗਾ, ਤੂੰ ਆਹ ਚੀਜ਼ ਕਰ ਦੇ। ਆਪਾਂ ਨੂੰ ਨਹੀਂ ਇਹ ਚੀਜ਼ਾਂ ਆਉਂਦੀਆਂ ਜਮਾਂ। ਬਾਕੀ ਸੋਚਣੀ ਹੁੰਦੀ ਆ ਲੋਕਾਂ ਦੀ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਤੇ ਪਰ ਫਿਰ ਵੀ ਮਨ ਨੂੰ ਬੁਰਾ ਲੱਗਦਾ ਕਿ ਯਾਰ ਇਹਦੇ ਵਿੱਚ ਕੁਛ ਗਲਤ ਤਾਂ ਮੈਂ ਦਿਖਾਇਆ ਨਹੀਂ, ਵੀ ਕੋਈ ਜ਼ਹਿਰ ਤਾਂ ਮੈਂ ਪਾਉਂਦਾ ਨਹੀਂ ਹੈਗਾ ਵੀ ਹਨਾ, ਵੀ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਚੀਜ਼ਾਂ ਨਾਲ ਆਪਾਂ ਨੂੰ ਨੁਕਸਾਨ ਆ, ਚੀਜ਼ ਆਪਾਂ ਉਹ ਪਾਈ ਦੀ ਆ ਜਿਹੜੀ ਚੀਜ਼ ਮਿਲਦੀ ਆ ਜਾਂ ਰਿਕਮੈਂਡਡ ਆ, ਠੀਕ ਨੀ।
ਆਪਾਂ ਤਾਂ ਘੱਟ ਤੋਂ ਘੱਟ ਖਰਚਾ ਕਰਦੇ ਆਂ ਖੇਤੀ ਤੇ। ਸਾਰੇ ਵੀਰਾਂ ਨੂੰ ਵੀ ਦੱਸ ਦਈਦਾ ਵੀ ਵੀਰੇ ਮੈਂ ਆਹ ਨਹੀਂ ਕੀਤਾ, ਆਹ ਕੀਤਾ, ਠੀਕ ਨੀ। ਹੁਣ ਆਹ ਚਲੋ ਆਪਣੀਆਂ ਤਵੀਆਂ ਉਦਣ ਲੈ ਕੇ ਆਏ ਸੀਗੇ ਆਪਾਂ, ਤਵੇ ਪਾ ਤੇ ਆ ਨਵੇਂ, ਤਵੇ ਵੀ ਨਵੇਂ ਪੈ ਗਏ, ਬੈਰਿੰਗ ਵੀ ਨਵੇਂ ਪੈ ਗਏ, ਸਾਰਾ ਕੁਝ ਕਰਤਾ। ਐਨ ਪੂਰੀਆਂ ਓਕੇ ਦੀ ਰਿਪੋਰਟ ਬਣ ਗਈਆਂ। ਹੁਣ ਫੇਰ ਨਹੀਂ ਕਿਤੇ ਜਾਂਦੀਆਂ ਕਾਫੀ ਟਾਈਮ, ਹੁਣ ਫੇਰ ਲੰਬਾ ਸਮਾਂ ਚੱਲਣਗੀਆਂ। ਤਵੀਆਂ ਚੱਲਦੀਆਂ ਬਹੁਤ ਆ, ਬਹੁਤ ਵਧੀਆ ਚੱਲਦੀਆਂ ਤਵੀਆਂ, ਚੱਲਣ ਦੇ ਵਿੱਚ ਨਹੀਂ ਕੋਈ ਦਿੱਕਤ ਆਉਂਦੀ। ਇਹ 24 ਆਪਣੇ ਆਹ ਆਪਾਂ ਉੱਤੇ ਮਿੱਟੀ ਰੱਖਣ ਨੂੰ ਬਣਾਏ ਹੋਏ ਸੀ, ਮਿੱਟੀ ਰੱਖ ਲਈਦੀ ਆ ਉੱਤੇ ਬੋਰੀਆਂ ਭਰ ਕੇ। ਉਹ ਵੀ ਵੀਰੇ ਪੂਰਾ ਵਧੀਆ ਕਮਰਾ ਬਣ ਗਿਆ ਆਪਣਾ, ਨਾਲੇ ਵੱਡਾ ਕਮਰਾ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ ਕਮਰਾ। ਇਹਤੇ ਹੁਣ ਰੋੜੀ ਪਾ ਦੇਣੀ ਆ, ਰੋੜੀ ਪਾ ਕੇ ਇਹਦੇ ਉੱਤੇ ਦੂਜਾ ਯਾਨੀ ਕਿ ਉੱਤੇ ਪਲਾਸਟਰ ਉਹ ਜਿਹੜਾ ਪਾਉਂਦੇ ਆ, ਵਧੀਆ ਕਰਕੇ ਫਰਸ਼ ਲੱਗ ਜੂਗਾ। ਕਮਰਾ ਵੱਡਾ ਬਹੁਤ ਹੋ ਗਿਆ, ਕਾਫੀ ਆ। ਜਿੰਨਾ ਹੁਣ ਸੀਜ਼ਨ ਬਾਈ ਹੁਣੀ ਰਿਹਾ ਕਰਨਗੇ, ਉਨਾ ਟਾਈਮ ਆਪਦਾ ਉਹ ਪੈਣ ਦਾ ਉਹਨਾਂ ਦਾ ਕਰ ਦੂ। ਇੱਕ ਇੱਥੇ ਬੈੱਡ ਲਾ ਦਾਂਗੇ ਪੱਕਾ, ਇੱਧਰ ਬੈੱਡ ਲਾ ਦਾਂਗੇ, ਮੇਰਾ ਇਰਾਦਾ ਇੱਧਰਲੇ ਪਾਸੇ ਬੈੱਡ ਲਾ ਕੇ ਉੱਥੇ ਸਾਹਮਣੇ ਦੋ ਪੱਖੇ ਲਾ ਦੇਣੇ। ਇੱਕ ਪੱਖਾ ਇੱਧਰਲੇ ਪਾਸੇ ਕੰਧ ਨਾਲ ਲਾ ਦੇਣਾ, ਇੱਕ ਉੱਧਰ ਲਾ ਦੇਣਾ, ਉੱਧਰੋਂ ਐਂ ਇੱਧਰ ਨੂੰ ਹਵਾ ਮਾਰਨਗੇ, ਠੀਕ ਨੀ? ਕਿਉਂਕਿ ਇਹ ਤੇ ਛੱਤ ਨਾਲ ਨਹੀਂ ਪੱਖਾ ਲਾਉਣਾ, ਛੱਤ ਨਾਲ ਲਾਇਆ ਤਾਂ ਫਿਰ ਉਹਨੂੰ ਲੱਗੂਗਾ ਆਪਣੇ ਨੂੰ, ਟਰੈਕਟਰਾਂ ਦੀਆਂ ਛਤਰੀਆਂ ਨੂੰ, ਹਨਾ। ਤੇ ਵਧੀਆ ਬਣ ਗਿਆ ਪੂਰਾ ਵਧੀਆ। ਦੇਖੋ ਸਲੇਟਾਂ ਪਾਈਆਂ ਉੱਤੇ, ਸਲੇਟਾਂ ਪਾ ਕੇ ਜਿਹੜਾ ਗੈਪ ਗੂਪ ਸੀ ਸਾਰਾ ਉਹ ਕੱਢਤਾ ਤੇ ਉੱਤੇ ਪਾਤਾ ਸੀਗਾ ਆਪਣੀ ਮਿੱਟੀ ਪਾਤੀ, ਆਹ ਮਿੱਟੀ, ਤੇ ਆਹ ਮਿੱਟੀ ਵਾਧੂ ਹੀ ਹੋ ਗਈ ਹੁਣ ਇੱਥੇ, ਕਿਉਂਕਿ ਲੈਵਲ ਕਰ ਲਿਆ ਉਹਨਾਂ ਨੇ ਬੰਦਿਆਂ ਨੇ। ਲੈਵਲ ਕਰਕੇ ਆਪਦਾ ਅੰਦਰ ਰੋੜੀ ਪਾਉਣੀ ਸ਼ੁਰੂ ਕਰਤੀ। ਆਪਾਂ ਮਸ਼ੀਨ ਲਿਆਏ ਸੀ ਰੋੜੀ ਕੁੱਟਣ ਵਾਲੀ ਤੇ ਉਹਦੇ ਨਾਲ ਰੋੜੀ ਕੁੱਟਤੀ ਆ, ਰੋੜੀ ਕੁੱਟ ਕੇ ਦੇਤੀ ਇਹਨਾਂ ਨੂੰ। ਆਹ ਦੇਖ ਲਓ ਰੋੜੀ ਕੁੱਟੀ ਪਈ। ਇਹ ਵੀ ਆਪਣਾ 26 ਆ, ਇਹ ਥੋੜ੍ਹਾ ਜਿਹਾ ਜਿਹੜਾ ਮਗਰੋਂ ਲੱਗਿਆ ਸੀ ਉਹ ਵਾਲਾ 26 ਆ। ਇੱਥੇ ਹਜੇ ਨਸਾਰਾ ਸ਼ੁਰੂ ਹੋਣਾ ਜ਼ਿਆਦਾ।